ਆਪ ਦਾ ਸਭ ਦਾ ਸਵਾਗਤ ਹੈ ਜੀ। Bhraava Di Hatti ਤੇ ਲੱਗ ਚੁੱਕਿਆ ਭਾਰੀ ਸੇਲ ਮੇਲਾ। Bhraava Di Hatti, bus stand road, Maur Mandi, district Bathinda. ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਗਰਮੀ ਵਾਲੇ ਸੂਟਾਂ ਦੀ ਵੈਰਾਈਟੀ ਜੀ। ਫੈਂਸੀ ਸੂਟ ਕਾਟਨ ਦੇ ਨਾਲ ਪਿਓਰ ਦਾ ਦੁਪੱਟਾ ਪ੍ਰਿੰਟ ਜੀ। ਬਾਜ਼ਾਰ 'ਚ ਮਿਲੇ 1200 ਦਾ, ਬਾਜ਼ਾਰ 'ਚ ਮਿਲੇ 1300 ਦਾ। Bhraava Di Hatti ਦਾ ਰੇਟ ਸਿਰਫ 850 ਰੁਪਏ ਕਰਤਾ ਜੀ। ਦੇਖੋ, ਡਿਜ਼ਾਈਨਰ ਸੂਟ ਹੈ ਕਾਟਨ ਦਾ, ਬਿਲਕੁਲ ਕੈਮਰਿਕ ਕਾਟਨ ਹੈ ਜੀ, ਨਾਲ ਪਿਓਰ ਦਾ ਦੁਪੱਟਾ, ਪੂਰਾ ਵੱਡਾ ਦੁਪੱਟਾ ਜੀ ਨਾਲ। ਰੇਟ ਸਿਰਫ 850 ਰੁਪਏ ਜੀ। ਹਰੇਕ ਡਿਜ਼ਾਈਨ 'ਚ ਚਾਰ ਤੋਂ ਪੰਜ ਰੰਗ ਹੋਣਗੇ ਡਿਜ਼ਾਈਨ ਦੇ ਵਿੱਚ ਜੀ। ਆਹ ਦੇਖੋ ਇਹਦੇ ਵਿੱਚ ਰੰਗ ਜੀ। ਰੇਟ ਸਿਰਫ 850 ਰੁਪਏ 'ਚ ਹੈ ਜੀ ਇਹ ਸਾਰੇ ਡਿਜ਼ਾਈਨ। ਜਿਸ ਕਿਸੇ ਮਾਈ ਭਾਈ ਨੇ ਮੰਗਵਾਉਣਾ ਹੋਵੇ ਤਾਂ ਆਰਡਰ ਦੇ ਕੇ ਮੰਗਵਾ ਸਕਦਾ ਜੀ। ਆਹ ਦੇਖੋ ਡਿਜ਼ਾਈਨ, ਪਿਓਰ ਦੇ ਦੁਪੱਟੇ ਦੇ ਨਾਲ ਫੈਂਸੀ ਸੂਟ ਗਰਮੀ ਵਾਲੀ, ਰੇਟ ਸਿਰਫ 850 ਰੁਪਏ ਦਾ ਕਰਤਾ ਜੀ Bhraava Di Hatti ਤੇ ਭਾਰੀ ਸੇਲ ਮੇਲੇ ਦੇ ਵਿੱਚ। ਡਿਜ਼ਾਈਨਰ ਸੂਟ ਸਿਰਫ 850 ਰੁਪਏ ਦੇ ਵਿੱਚ ਜੀ। ਪੂਰਾ ਵਧੀਆ ਕੱਪੜੇ ਤੇ ਕਾਟਨ ਦਾ ਕੱਪੜਾ ਜੀ, ਰੇਟ ਸਿਰਫ 850 ਰੁਪਏ ਜੀ। ਆਹ ਦੇਖੋ ਜੀ, ਹਰੇਕ ਡਿਜ਼ਾਈਨ 'ਚ ਚਾਰ ਤੋਂ ਪੰਜ ਰੰਗ ਮਿਲਣਗੇ ਜੀ। ਆਹ ਡਿਜ਼ਾਈਨ 'ਚ ਵੀ ਚਾਰ ਕਲਰ ਹੈ ਜੀ। ਰੇਟ ਸਿਰਫ 850 ਰੁਪਏ ਦੇ ਵਿੱਚ ਜੀ। ਆਹ ਡਸਟੀ ਚਾਰਟ ਆ ਗਿਆ ਜੀ, ਪੂਰਾ ਫੈਂਸੀ ਸੂਟ ਬਣੂਗਾ ਜੀ। ਆਹ ਦੇਖੋ, ਆਹ ਰੰਗ ਹੋਣਗੇ ਇਹਦੇ ਵਿੱਚ ਚਾਰ ਜੀ, ਪੰਜ ਰੰਗਾਂ ਦੇ ਵਿੱਚ ਜੀ। ਰੇਟ ਸਿਰਫ 850 ਰੁਪਏ ਦੇ ਵਿੱਚ ਜੀ। ਸਾਰੇ ਨਵੇਂ ਡਿਜ਼ਾਈਨ ਆ ਚੁੱਕੇ ਆ ਜੀ। ਆਹ ਦੇਖੋ, ਆਹ ਦੁਪੱਟਾ ਹੈ ਜੀ, ਇਸ ਤਰ੍ਹਾਂ ਦੇ ਦੁਪੱਟੇ ਹੋਣਗੇ, ਫੈਂਸੀ ਦੁਪੱਟੇ ਜੀ ਨਾਲ। 850 ਰੁਪਏ ਡਿਜ਼ਾਈਨ ਆ ਜੀ ਸਾਰੇ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖੋ ਤੇ ਸ਼ੇਅਰ ਕਰੋ ਤੇ ਲਾਈਕ ਕਰੋ ਜੀ, ਤਾਂ ਕਿ ਗਾਹਕ ਦਾ ਫਾਇਦਾ ਹੋ ਸਕੇ, ਗਾਹਕ ਨੂੰ ਪਤਾ ਲੱਗ ਸਕੇ ਕਿ ਫੈਂਸੀ ਸੂਟ ਬਹੁਤ ਹੀ ਵਾਜਬ ਰੇਟਾਂ ਤੇ ਮਿਲ ਰਹੇ ਆ Bhraava Di Hatti ਤੇ।
850 ਰੁਪਏ ਡਿਜ਼ਾਈਨ ਹੈ ਸਾਰੇ ਇਹ। ਕਾਟਨ ਦਾ ਸੂਟ ਆ ਜੀ, ਨਾਲ ਪਿਓਰ ਦੇ ਦੁਪੱਟੇ ਦੇ ਨਾਲ, ਰੇਟ ਸਿਰਫ 850 ਰੁਪਏ ਦੇ ਵਿੱਚ ਜੀ। ਹਰੇਕ ਡਿਜ਼ਾਈਨ ਦੇ ਵਿੱਚ ਚਾਰ ਤੋਂ ਪੰਜ ਰੰਗ ਹੋਣਗੇ ਜੀ। ਆਹ ਦੇਖੋ ਜੀ, ਪਿਓਰ ਦੇ ਦੁਪੱਟੇ ਨਾਲ ਕਾਟਨ ਦੇ ਸੂਟ, ਫੈਂਸੀ ਸੂਟ, ਰੇਟ ਸਿਰਫ 850 ਰੁਪਏ 'ਚ ਕਰਤੇ ਜੀ। ਸਾਵੇਂ ਡਿਜ਼ਾਈਨ ਲਈ ਜਲਦੀ ਤੋਂ ਜਲਦੀ ਪਹੁੰਚਿਆ ਕਰੋ ਜੀ, ਫਿਰ ਡਿਜ਼ਾਈਨ ਖਤਮ ਹੋ ਜਾਂਦੇ ਆ ਜੀ। ਡਿਜ਼ਾਈਨ ਨਵੇਂ ਦੁਬਾਰੇ ਹੋਰ ਨਵੇਂ ਡਿਜ਼ਾਈਨ ਆ ਜਾਂਦੇ ਆ ਜੀ। ਸਾਵੇਂ ਡਿਜ਼ਾਈਨ ਲਈ ਛੇਤੀ ਤੋਂ ਛੇਤੀ ਪਹੁੰਚਿਆ ਕਰੋ। Bhraava Di Hatti ਤੇ ਭਾਰੀ ਲੱਗ ਰਿਹਾ ਭਾਰੀ ਸੇਲ ਮੇਲਾ, Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ ਜੀ। ਆਹ ਦੇਖੋ ਫੈਂਸੀ ਸੂਟ, ਗਰਮੀ ਵਾਲਾ ਚਾਰਟ ਆ ਜੀ, ਪਿਓਰ ਦੇ ਦੁਪੱਟੇ ਦੇ ਨਾਲ, ਰੇਟ ਸਿਰਫ 850 ਰੁਪਏ 'ਚ ਕਰਤਾ ਜੀ। ਰੇਟ ਸਿਰਫ 850 ਰੁਪਏ ਦੇ ਵਿੱਚ। Bhraava Di Hatti, ਬੱਸ ਸਟੈਂਡ ਰੋਡ, ਮੌੜ ਮੰਡੀ।